ਚੀਜ਼ਾਂ ਬਾਅਦ ਚੋਂ ਕਰਾਂਗੇ, ਪਹਿਲਾਂ ਲਾਈਟ ਦਾ ਤਾਂ ਇਸ਼ੂ ਸੋਲਵ ਹੋਵੇ, ਜਿੱਥੋਂ ਕੰਮ ਮੇਨ ਚੱਲਣਾ ਹੈ। ਅਗਰ ਕੰਮ ਹੀ ਨਾ ਚੱਲਿਆ, ਮਾਰਕੀਟ ਖਾਲੀ ਹੋਏਗੀ ਸਾਰਿਆਂ ਦੀ, ਫਿਰ ਮਾਰਕੀਟ ਬਸ ਕੁਛ ਨਹੀਂ ਰਹੇਗਾ।
ਦੇ ਜਿਹੜੇ ਢੇਰ ਲੱਗੇ ਹੋਏ ਨੇ। ਦੂਸਰੇ ਪਾਸੇ ਗੱਲ ਕਰੀਏ, ਪੌੜੀਆਂ ਦੇ ਵਿੱਚ ਜਾਣ ਨੂੰ ਸਾਡਾ ਦਿਲ ਮਾਰ ਰਹੀਆਂ ਨੇ, ਪਰ ਉਸ ਤੋਂ ਇਲਾਵਾ ਮਾਰਕੀਟ ਕੁੱਤਿਆਂ ਨਾਲ ਭਰੀ ਹੋਈ ਹੈ। ਪਰ ਇਸ
ਵਰਤਮਾਨ ਸਰਕਾਰ ਨੇ ਫ੍ਰੀ ਬਿਜਲੀ ਵੰਡ ਕੇ ਜੋ ਬੇੜਾ ਗਰਕ ਕੀਤਾ ਲੋਕਾਂ ਦਾ, ਹੁਣ ਤੇ ਮੈਂ ਕਹਿੰਦਾ ਪੈਸਿਆਂ ਦੀ ਬਿਜਲੀ ਨਹੀਂ ਆ ਰਹੀ ਸਾਨੂੰ, ਸਾਡਾ ਰੋਜ਼ਗਾਰ ਕੀ ਹੈ?
ਘੰਟੇ 'ਚ ਦਿਓ। ਸਾਨੂੰ ਪਤਾ ਹੀ ਨਹੀਂ ਲਾਈਟ ਹੁਣੇ ਆਉਣੀ ਹੈ, ਬਾਅਦ 'ਚੋਂ ਆਉਣੀ, ਕਦੋਂ ਆਉਣੀ, ਪਤਾ ਹੀ ਨਹੀਂ। ਪੰਦਰਾਂ ਮਿੰਟ ਆਉਂਦੀ ਹੈ, ਸਵੇਰੇ ਆਏ ਆ, ਪੰਦਰਾਂ ਮਿੰਟ ਆਈ, ਪੰਦਰਾਂ ਮਿੰਟ ਗਈ, ਪੰਦਰਾਂ ਮਿੰਟ ਆਈ, ਪਤਾ ਨਹੀਂ ਹੁਣ ਤਾਂ ਕਿੰਨੀ ਦੋ ਘੰਟੇ, ਢਾਈ ਘੰਟੇ ਹੋ ਗਏ, ਆਈ ਹੀ ਨਹੀਂ, ਪਤਾ ਹੀ ਨਹੀਂ ਆਏਗੀ ਕਿ ਨਹੀਂ ਆਏਗੀ।
ਬੈਠੇ ਨੇ, ਆ ਕਾਰਨ ਕੀ ਹੈ?
ਭਾਜੀ, ਲਾਈਟ ਹੀ ਨਹੀਂ ਆ ਰਹੀ ਮਾਰਕੀਟ 'ਚ, ਲਾਈਟ ਹੀ ਨਹੀਂ ਪ੍ਰੋਵਾਈਡ ਕਰ।
ਪੈਂਤੀ ਹਜ਼ਾਰ ਰੁਪਏ ਕਿਰਾਏ ਹੈਗੇ ਆ, ਆਪਾਂ ਕਿਰਾਇਆ ਨਹੀਂ ਕੱਢਾਂਗੇ, ਬੰਦਿਆਂ ਦੀ ਤਨਖਾਹਾਂ ਨਹੀਂ ਕੱਢਾਂਗੇ ਤੇ ਘਰ ਕਿੱਦਾਂ ਸਰਕਾਰ ਚਲਾਏਗੀ ਸਾਡਾ ਘਰ, ਮੈਨੂੰ ਦੱਸੋ।
ਲੋਕਾਂ ਨੇ ਹੱਥ ਦੇ ਵਿੱਚ ਤਾਲੇ ਫੜੇ ਹੋਏ ਨੇ, ਤਾਂ ਉਹਦਾ ਕੀ ਕਾਰਨ ਹੈ?
ਭਾਜੀ, ਦੁਬਾਰਾ ਉਹੀ ਕਹਾਂਗੇ, ਕੰਮ ਹੀ ਨਹੀਂ ਚੱਲੇਗਾ ਤੇ ਅਸੀਂ ਇੱਥੇ ਬੈਠ ਕੇ ਕੀ ਕਰਾਂਗੇ ਜੀ? ਸ਼ੋਪ ਬੰਦ ਹੋਏਗੀ, ਮਾਰਕੀਟ ਖਾਲੀ ਹੋ ਜਾਏਗੀ।
ਇੰਪਰੂਵਮੈਂਟ ਟਰਸਟ ਦੇਣ ਲੱਗੇ ਚਾਬੀਆਂ ਜਾ ਕੇ ਕਿ ਆਪਣੇ ਕੋਲ ਦੁਕਾਨਦਾਰੀ ਨਹੀਂ ਹੁੰਦੀ, ਕਿਉਂਕਿ ਇੱਥੇ ਪੋਸ਼ ਏਰੀਆ Lawrence road Nehru complex ਸਭ ਤੋਂ ਪੋਸ਼ ਏਰੀਆ ਹੈਗਾ ਸਾਡੇ ਅੰਮ੍ਰਿਤਸਰ ਦਾ।
ਨੇ ਇੱਕ ਦੁਕਾਨ ਨਹੀਂ, ਦੋ ਦੁਕਾਨ ਨਹੀਂ, ਸਾਰੀਆਂ ਦੁਕਾਨਾਂ ਤੇ ਇਹੀ ਹਾਲ ਹੈ। ਦੋਸਤੋ, ਅੰਮ੍ਰਿਤਸਰ ਦੀ ਨਹਿਰੂ ਕੰਪਲੈਕਸ ਮਾਰਕੀਟ, ਕੰਪਿਊਟਰ ਦੀ ਮਾਰਕੀਟ, ਜਿੱਥੇ ਦੂਰੋਂ ਦੂਰੋਂ ਲੋਕ ਆਪਣਾ ਸਮਾਨ ਠੀਕ ਕਰਾਉਣ ਲਈ ਪਹੁੰਚਦੇ ਨੇ। ਗੱਲ ਕਰੀਏ ਕੰਪਿਊਟਰ ਠੀਕ ਜਿੱਥੇ ਕਰਾਏ ਜਾਂਦੇ ਨੇ, ਹੋਰ ਅਸੈਸਰੀ ਮਿਲਦੀ ਹੈ, ਤਾਂ ਇੱਕ ਵੱਡੀ ਮਾਰਕੀਟ ਹੈ ਜਿੱਥੇ ਰਿਪੇਅਰਿੰਗ ਦਾ ਕੰਮ ਚੱਲਦਾ, ਪਰ ਉਹ ਕੰਮ ਚੱਲ ਨਹੀਂ ਰਿਹਾ। ਕਾਰਨ ਹੈ ਬਿਜਲੀ ਇੱਥੇ ਪਹੁੰਚ ਨਹੀਂ ਰਹੀ। ਕਾਫੀ ਦਿਨਾਂ ਤੋਂ ਇੱਥੇ ਲਗਾਤਾਰ ਜਿਹੜੇ ਕੱਟ ਲੱਗ ਰਹੇ ਨੇ, ਪਰ ਇੰਪਰੂਵਮੈਂਟ ਟਰਸਟ ਅਧਿਕਾਰੀਆਂ ਦੀ ਨਜ਼ਰ 'ਚ ਮੁੱਦਾ ਆ ਨਹੀਂ ਰਿਹਾ ਕਿ ਕੀ ਕਾਰਨ ਹੈ ਕਿ ਉਹ ਇੱਥੋਂ ਜਿਹੜੀ ਸੁਣਵਾਈ ਨਹੀਂ ਕਰ ਰਹੇ। ਸਭ ਤੋਂ ਪਹਿਲੇ ਤੁਹਾਨੂੰ ਕੰਪਲੈਕਸ ਦੇ ਹਾਲਾਤ ਇੱਕ ਵਾਰੀ ਦਿਖਾ ਦਿੰਨੇ ਆ। ਇੱਕ ਵਾਰੀ ਕੈਮਰਾਮੈਨ ਨੂੰ ਮੈਂ ਕਹੂੰਗਾ ਝਾਤੀ ਮਾਰੋ। ਦੇਖੋ, ਦੁਕਾਨਾਂ ਦੇ ਬਾਹਰ ਕੂੜੇ ਦੇ ਜਿਹੜੇ ਢੇਰ ਲੱਗੇ ਹੋਏ ਨੇ। ਦੂਸਰੇ ਪਾਸੇ ਗੱਲ ਕਰੀਏ, ਪੌੜੀਆਂ ਦੇ ਵਿੱਚ ਜਾਣ ਨੂੰ ਸਾਡਾ ਦਿਲ ਨਹੀਂ ਕਰੇਗਾ, ਉੱਥੋਂ ਸਮੈਲ ਮਾਰ ਰਹੀਆਂ ਨੇ। ਪਰ ਉਸ ਤੋਂ ਇਲਾਵਾ ਮਾਰਕੀਟ ਕੁੱਤਿਆਂ ਨਾਲ ਭਰੀ ਹੋਈ ਹੈ। ਪਰ ਇਸ ਵੇਲੇ ਸਾਡਾ ਕੁੱਤੇ ਮੁੱਦਾ ਨਹੀਂ ਨੇ, ਮੁੱਦਾ ਹੈ ਕਿ ਬਿਜਲੀ, ਜਿਹੜੀ ਦੁਕਾਨਦਾਰਾਂ ਦੀ ਬਿਜਲੀ ਨਹੀਂ ਆ ਰਹੀ, ਲਗਾਤਾਰ ਜਿਹੜੇ ਕੱਟ ਲੱਗ ਰਹੇ ਨੇ। ਪਰ ਕੱਟ ਲੱਗਣ ਤੋਂ ਬਾਅਦ ਦੁਕਾਨਦਾਰ ਰੋਸ਼ ਦੇ ਵਿੱਚ ਨਜ਼ਰ ਆ ਰਹੇ ਨੇ, ਜਿਹੜੇ ਵੀ ਦੁਕਾਨਦਾਰ ਨੇ। ਜੇਕਰ ਗੱਲ ਕਰੀਏ, ਬਿਜਲੀ ਨਾ ਆਉਣ ਕਾਰਨ ਉਹਨਾਂ ਦਾ ਕੰਮ ਨਹੀਂ ਚੱਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਕੰਪਿਊਟਰ ਦਾ ਜਦੋਂ ਕੰਮ ਕਰਨਾ ਹੁੰਦਾ ਤਾਂ ਬਿਜਲੀ ਮੇਨ ਹੁੰਦੀ ਹੈ, ਪਰ ਜਦੋਂ ਬਿਜਲੀ ਨਾ ਆਵੇ ਤਾਂ ਦੁਕਾਨਦਾਰ ਪਰੇਸ਼ਾਨ ਨੇ। ਤੇ ਦੁਕਾਨਦਾਰ ਬਿਨਾਂ ਪੱਖੇ ਲਾਈਟਾਂ ਤੋਂ ਜਿਹੜੇ ਬੈਠੇ ਨੇ, ਪਰ ਅੱਜ ਉਹ ਦੁਕਾਨ ਬੰਦ ਕਰਨ ਤੱਕ ਜਿੰਨਾਂ ਵੱਲੋਂ ਰੋਸ਼ ਕਰ ਦਿੱਤਾ ਗਿਆ ਕਿ ਅਸੀਂ ਦੁਕਾਨ ਤੇ ਤਾਲੇ ਮਾਰ ਦਾਂਗੇ, ਕਿਉਂਕਿ ਜੇਕਰ ਕੰਮ ਹੀ ਨਹੀਂ ਚੱਲੇਗਾ ਤੇ ਸਾਨੂੰ ਇੱਥੇ ਰਹਿਣ ਦਾ ਕੀ ਫਾਇਦਾ, ਜੇਕਰ ਲਾਈਟ ਨਾ ਆਏਗੀ ਤਾਂ ਕਿਸ ਪਹਿਲੇ ਸਭ ਤੋਂ ਪਹਿਲੇ ਦੇਖ ਸਕਦੇ ਹੋ ਕਿ ਦੁਕਾਨਦਾਰ ਬਾਹਰ ਖਲੋਤੇ ਨੇ। ਭਾਜੀ, ਕੀ ਕਾਰਨ ਹੈ ਤੁਸੀਂ ਅੱਜ ਦੁਕਾਨ ਦੇ ਬਾਹਰ ਖੜੇ ਜੀ, ਅੰਦਰ ਨਹੀਂ ਬੈਠੇ?
ਗਰਮੀ ਬਹੁਤ ਹੈ ਮਹਾਰਾਜ, ਬਾਹਰ ਖਲੋਤੇ ਆ, ਲਾਈਟ ਆ ਨਹੀਂ ਰਹੀ, ਮਹੀਨਾ ਹੋ ਗਿਆ ਇਸ ਤਰ੍ਹਾਂ ਹੀ ਚੱਲ ਰਿਹਾ ਕੰਮ, ਕੁਛ ਨਹੀਂ ਸਮਝ ਆ ਰਹੀ। ਕੰਮ ਕਾਰ ਸਾਡਾ ਹੈ ਇਲੈਕਟ੍ਰੋਨਿਕਸ ਤੋਂ, ਲਾਈਟ ਤੋਂ ਬਿਨਾਂ ਤਾਂ ਹੋਣਾ ਹੀ ਨਹੀਂ ਕੰਮ। ਅਤੇ ਹੁਣ ਤਾਂ ਆਪਣੇ ਵਾਸਤੇ ਵੀ ਭਾਅ ਲੱਭਣ ਬਾਹਰ ਆ ਰਹੇ ਹਾਂ, ਕੀ ਕਰੀਏ ਦੱਸੋ।
ਤੇ ਉਹ ਜਦੋਂ ਫਿਰ ਇੱਥੇ ਗਾਹਕ ਪਹੁੰਚਦਾ ਹੈ, ਗਾਹਕ ਨੇ ਆਪਣਾ ਸਮਾਨ ਠੀਕ ਕਰਾਉਣਾ ਹੁੰਦਾ, ਫਿਰ ਕੀ ਕੀਤਾ ਜਾਂਦਾ?
ਗਾਹਕ ਖਰਾਬ ਹੁੰਦਾ, ਉਹਨੂੰ ਕਹੋ ਟਾਈਮ ਦੇ ਦੇ, ਕਿੰਨਾ ਕੁ ਟਾਈਮ ਗਾਹਕ ਦੇ ਦੇਗਾ? ਇੱਕ ਦਿਨ ਦੇ ਸਕਦਾ, ਦੋ ਦਿਨ ਦੇ ਸਕਦਾ, ਉਹ ਵੀ ਨਹੀਂ ਇਸ ਤੋਂ ਵੱਧ ਰੁਕੇਗਾ। ਇੱਦਾਂ ਵੈਸੇ ਹੀ ਕੰਪਿਊਟਰ ਦੀ ਲੋੜ ਆ ਸਭ ਨੂੰ, ਹਰ ਇੱਕ ਚੀਜ਼ ਦੀ ਔਨ the spot ਲੋੜ ਹੈ। ਉਹ ਕਹਿੰਦੇ ਸਾਨੂੰ ਦੋ ਤਿੰਨ ਘੰਟੇ 'ਚ ਦਿਓ, ਸਾਨੂੰ ਪਤਾ ਹੀ ਨਹੀਂ ਲਾਈਟ ਹੁਣੇ ਆਉਣੀ ਹੈ, ਬਾਅਦ 'ਚੋਂ ਆਉਣੀ, ਕਦੋਂ ਆਉਣੀ, ਪਤਾ ਹੀ ਨਹੀਂ। ਪੰਦਰਾਂ ਮਿੰਟ ਆਉਂਦੀ ਹੈ, ਸਵੇਰੇ ਆਏ ਆ, ਪੰਦਰਾਂ ਮਿੰਟ ਆਈ, ਪੰਦਰਾਂ ਮਿੰਟ ਗਈ, ਪੰਦਰਾਂ ਮਿੰਟ ਆਈ, ਪਤਾ ਨਹੀਂ ਹੁਣ ਤਾਂ ਕਿੰਨੀ ਦੋ ਘੰਟੇ, ਢਾਈ ਘੰਟੇ ਹੋ ਗਏ, ਆਈ ਹੀ ਨਹੀਂ, ਪਤਾ ਹੀ ਨਹੀਂ ਆਏਗੀ ਕਿ ਨਹੀਂ ਆਏਗੀ।
ਗੱਲ ਕਰੀਏ, ਸਭ ਤੋਂ ਵੱਡੀ ਮਾਰਕੀਟ ਹੈ ਜਿੱਥੇ ਕੰਪਿਊਟਰ ਵਗੈਰਾ ਠੀਕ ਕੀਤੇ ਜਾਂਦੇ ਨੇ, ਮੇਨ ਮਾਰਕੀਟ ਹੈ, ਪਰ ਜਦੋਂ ਇੱਥੇ ਬਿਜਲੀ ਨਹੀਂ ਹੈ, ਕਿਰਾਇਆ ਦੁਕਾਨਾਂ ਦਾ ਭਰਦੇ ਜੇ, ਇੰਪਰੂਵਮੈਂਟ ਟਰਸਟ ਅਧਿਕਾਰੀ ਆਉਂਦੇ ਨੇ ਇੱਥੇ, ਵੇਖ ਕੇ ਜਾਂਦੇ ਨੇ ਕੀ ਕੀ ਕਮੀ ਹੈ ਕੰਪਲੈਕਸ ਦੇ ਵਿੱਚ, ਕਿਸ ਤਰੀਕੇ ਨਾਲ ਦੁਕਾਨਦਾਰ ਕੰਮ ਕਰ ਰਹੇ ਨੇ?
ਹਾਂ, ਮੇਨ ਮਾਰਕੀਟ। ਅੱਜ ਤੱਕ ਤੇ ਦੇਖੇ ਨਹੀਂ ਆਪਾਂ ਕੋਈ, ਸਿਰਫ ਕਿਰਾਇਆ ਹੀ ਲੈਣ ਆਉਂਦੇ ਜਿੰਨੇ ਆਉਂਦੇ ਬਸ। ਅੱਜ ਤੱਕ ਤੇ ਕੋਈ ਨਾ ਅਧਿਕਾਰੀ ਦੇਖਿਆ ਨਾ ਬੰਦੇ ਦੇਖੇ। ਬਾਕੀ ਇਹ ਚੀਜ਼ ਵੱਲੋਂ ਤਾਂ ਦੇਖਣਾ ਚਾਹੀਦਾ ਉਹਨਾਂ ਨੂੰ, ਲਾਈਟ ਦਾ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਇੱਥੇ।
ਕਿੰਨਾ ਕਿਰਾਇਆ ਦੁਕਾਨ ਦਾ?
ਮੇਰਾ ਤੀਹ ਹਜ਼ਾਰ ਕਿਰਾਇਆ।
ਤੇ ਤੀਹ ਹਜ਼ਾਰ ਦੇ ਕੇ ਵੀ ਗਰਮੀ 'ਚ ਖੜੇ ਜੇ, ਕਿਸ ਤਰ੍ਹਾਂ ਦਾ ਮਨ ਮਹਿਸੂਸ ਕਰ ਰਹੇ
ਗਰਮੀ 'ਚ ਕੀ ਬਾਹਰ ਹੀ ਖੜ੍ਹੇ ਆ, ਗਰਮੀ ਕਿੱਥੇ ਖੜ੍ਹੇ ਆ? ਮਹਿਸੂਸ ਕੀ ਕਰਨਾ ਹੁਣ, ਕੀ ਕਰੀਏ, ਕਿਹਨੂੰ ਕਹੀਏ, ਦੱਸੋ ਕਿੱਥੇ ਜਾਈਏ? ਇਹ ਤਾਂ
ਹੋ? ਕੋਈ ਸੁਣਨ ਵਾਲਾ ਨਹੀਂ ਹੈਗਾ? ਮਤਲਬ ਕਿ ਕਿਸੇ ਨੂੰ ਆਪਣੀ ਪਰੇਸ਼ਾਨੀ ਦੱਸ ਸਕੋ ਕਿ ਉਹ ਆ ਕੇ ਕੋਈ ਠੀਕ ਕਰ ਸਕੇ, ਹੱਲ ਕੱਢ ਸਕੇ?
ਨਾ ਨਾ ਕੋਈ ਹੋਏਗਾ ਤਾਂ ਉਹਨੂੰ ਦੱਸਾਂਗੇ, ਕੋਈ ਹੈ ਹੀ ਨਹੀਂ, ਕੋਈ ਹੈਗਾ ਹੀ ਨਹੀਂ ਹੈ।
ਹੈ ਹੀ ਨਹੀਂ। ਤਾਂ ਬਿਲਕੁਲ ਦੁਕਾਨਦਾਰ ਪਰੇਸ਼ਾਨ ਨੇ, ਕੋਈ ਇਹਨਾਂ ਦੀ ਕਮੀਆਂ ਸੁਣਨ ਵਾਲਾ ਨਹੀਂ ਹੈ ਕਿ ਮਾਰਕੀਟ ਦੇ ਵਿੱਚ ਕੀ ਕੀ ਕਮੀ ਹੈ। ਤਾਂ ਮਾਰਕੀਟ ਦੇ ਵਿੱਚ ਤੁਸੀਂ ਆਵਾਜ਼ਾਂ ਸੁਣ ਸਕਦੇ, ਜਿੱਥੇ ਕਾਰਜਗੁਜ਼ਾਰੀ ਇਹੋ ਜਿਹੀ ਹੈ ਕਿ ਕੁੱਤਿਆਂ ਦਾ ਵਾਸ ਹੋਣਾ ਸ਼ੁਰੂ ਹੋ ਗਿਆ, ਕੁੱਤੇ ਹੱਦ ਤੋਂ ਵੱਧ ਵੱਧ ਗਏ ਨੇ। ਇਹ ਵੀ ਦੁਕਾਨਦਾਰ ਨੇ, ਦੇਖ ਸਕਦੇ ਜੇ ਬਿਜਲੀ ਤੋਂ ਬਿਨਾਂ ਸਿਰਫ ਸਟਾਫ ਹੀ ਨਜ਼ਰ ਜਿਹੜਾ ਆ ਰਿਹਾ, ਤਾਂ ਦੁਕਾਨ ਦੇ ਵਿੱਚ ਸਟਾਫ ਜ਼ਿਆਦਾ ਨਜ਼ਰ ਆ ਰਿਹਾ ਕਿਉਂਕਿ ਗਾਹਕ ਆ ਨਹੀਂ ਰਿਹਾ। ਤਾਂ ਦੁਕਾਨਦਾਰ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰੀਕੇ ਨਾਲ ਗੁਜ਼ਾਰਾ ਕਰ ਰਹੇ ਜੇ ਬਿਜਲੀ ਨਹੀਂ ਆ ਰਹੀ। ਭਾਜੀ, ਕੀ ਨਾਮ ਹੈ ਆਪਣਾ?
ਭਾਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਭਾਜੀ, ਕਿਸ ਤਰ੍ਹਾਂ ਵੇਖ ਰਹੇ, ਬੱਤੀ ਨਹੀਂ ਆ ਰਹੀ, ਗਾਹਕ ਦਾ ਕਿਸ ਤਰ੍ਹਾਂ ਹੈ, ਗਾਹਕ ਆਂਦਾ ਹੈ, ਕੀ ਕੀ ਕੰਮ ਹੋ ਰਿਹਾ?
ਭਾਜੀ ਲਾਈਟ ਨਹੀਂ ਆ ਰਹੀ, ਰੋਜ਼ ਖੱਜਲ ਹੋ ਰਿਹਾ ਜੀ, ਕੋਈ ਕੰਮ ਨਿਕਲ ਨਹੀਂ ਰਿਹਾ, ਸਾਰੇ ਵਿਹਲੇ ਦੇਖੋ ਤੁਸੀਂ।
ਕਿਉਂ ਵਿਹਲੇ ਬੈਠੇ ਨੇ, ਆ ਕਾਰਨ ਕੀ ਹੈ?
ਭਾਜੀ ਲਾਈਟ ਹੀ ਨਹੀਂ ਆ ਰਹੀ, ਮਾਰਕੀਟ 'ਚ ਲਾਈਟ ਹੀ ਨਹੀਂ ਪ੍ਰੋਵਾਈਡ ਕਰਦੇ ਪਏ।
ਤਾਂ ਤੁਸੀਂ ਕਿਸੇ ਨੂੰ ਕਿਹਾ ਹੈ ਕਿ ਜਿਵੇਂ ਕਿ ਜਿਨ੍ਹਾਂ ਨੂੰ ਕਿਰਾਇਆ ਦਿੰਦੇ ਜਾਂ ਕੰਪਲੈਕਸ ਦੇ ਅਧਿਕਾਰੀ ਜਿਹੜੇ ਹੁੰਦੇ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਮਾਰਕੀਟ 'ਚ ਬਿਜਲੀ ਨਹੀਂ ਆਉਂਦੀ, ਅਸੀਂ ਕਿਵੇਂ ਕੰਮ ਕਰੀਏ?
ਭਾਜੀ ਕਹਿ ਕਹਿ ਥੱਕ ਗਏ, ਕੋਈ ਸੁਣਵਾਈ ਨਹੀਂ ਹੈਗੀ ਜੀ।
ਕਦੀ ਕਿਸੇ ਨੇ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ ਜੀ, ਬਿਲਕੁਲ ਨਹੀਂ, ਕੋਈ ਨਹੀਂ ਆਇਆ ਦੱਸਣ।
ਕਿੰਨਾ ਕਿਰਾਇਆ ਦਿੰਦੇ ਜੀ?
ਆਪਣੀ ਆ ਭਾਜੀ ਸ਼ੋਪ।
ਆਪਣੀ ਸ਼ੋਪ ਤੇ ਬਿਨਾਂ ਬੱਤੀ ਤੋਂ ਰਹਿ ਰਹੇ ਜੇ, ਕੀ ਮਨ ਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ?
ਭਾਈ ਮਨ ਉਦਾਸ ਹੁੰਦਾ ਜਦੋਂ ਕੋਈ ਕੰਮ ਹੀ ਨਹੀਂ ਨਿਕਲ ਰਿਹਾ, ਵਿਹਲੇ ਬੈਠੇ ਆ ਸ਼ੋਪ 'ਤੇ, ਘਰੋਂ ਆਏ ਤਾਂ ਤਿਆਰ ਹੋ ਕੇ ਕੋਈ ਕੰਮ ਨਿਕਲੇਗਾ ਕੰਮ ਕਰਾਂਗੇ, ਪਰ ਇੱਥੇ ਫ੍ਰੀ ਬੈਠੇ ਰਹੀਦਾ ਪਸੀਨੋ ਪਸੀਨੇ ਹੋਏ।
ਪਰ ਜੇਕਰ ਕੋਈ ਗਾਹਕ ਆ ਜਾਂਦਾ ਹੈ, ਬਿਜਲੀ ਦੇ ਕਰਕੇ ਤੁਸੀਂ ਉਹਦਾ ਸਮਾਨ ਨਹੀਂ ਠੀਕ ਕਰ ਪਾਓਗੇ, ਤਾਂ ਉਸ ਵੇਲੇ ਕੀ ਜਾਪਦਾ?
ਭਾਜੀ ਗਾਹਕ ਕੰਪਲੇਂਟ ਕਰਦਾ ਹੈ, ਗਾਹਕ ਟੁੱਟਦਾ ਸਾਡੇ ਤੋਂ, ਕੰਮ ਘੱਟ ਰਿਹਾ ਸਾਡਾ। ਗਾਹਕ ਰੋਜ਼ ਕੰਪਲੇਂਟ ਕਰਦਾ, ਤੁਸੀਂ ਦੇਖ ਸਕਦੇ ਹੋ ਪ੍ਰਿੰਟਰ ਉਹਨਾਂ ਦੇ ਇੱਦਾਂ ਠੀਕ ਹੋਣ ਵਾਲੇ ਪਏ ਹੋਏ ਨੇ।
ਇਹ ਗੱਲ ਕਰੀਏ ਮਾਰਕੀਟ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਕਮੀਆਂ ਨੇ, ਕਿਉਂਕਿ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਕਹਿੰਦੇ ਨੇ ਅਸੀਂ ਬਹੁਤ ਕੰਮ ਕਰ ਰਹੇ ਹਾਂ ਟਰਸਟ 'ਚ, ਠੀਕ ਹੈ, ਨਹਿਰ ਕੰਪਲੈਕਸ ਦੇ ਹਾਲਾਤ ਬਹੁਤ ਸੋਹਣੇ ਬਣਾਏ ਗਏ ਨੇ, ਇੱਕ ਵੱਡੀ ਮੇਨ ਮਾਰਕੀਟ ਹੈ ਕੰਪਿਊਟਰ ਦੀ, ਤਾਂ ਉੱਥੇ ਬਹੁਤ ਸੋਹਣੇ ਹਾਲਾਤ ਨੇ, ਕਿਹੋ ਜਿਹੇ ਹਾਲਾਤ ਨੇ?
ਭਾਈ ਛੋਟੇ ਮੋਟੇ ਜਿਹੜੇ ਚੀਜ਼ਾਂ ਬਾਅਦ 'ਚੋਂ ਕਰਾਂਗੇ, ਪਹਿਲਾਂ ਲਾਈਟ ਦਾ ਤਾਂ ਇਸ਼ੂ ਸੋਲਵ ਹੋਵੇ, ਜਿੱਥੋਂ ਕੰਮ ਮੇਨ ਚੱਲਣਾ ਹੈ। ਅਗਰ ਕੰਮ ਹੀ ਨਾ ਚੱਲਿਆ ਮਾਰਕੀਟ ਖਾਲੀ ਹੋਏਗੀ ਸਾਰਿਆਂ ਦੀ, ਫਿਰ ਮਾਰਕੀਟ ਬਸ ਕੁਛ ਨਹੀਂ ਰਹੇਗਾ।
ਅੱਛਾ, ਆਪਾਂ ਹੁਣੇ ਬਾਹਰ ਵੇਖਿਆ ਕਿ ਲੋਕਾਂ ਨੇ ਹੱਥ ਦੇ ਵਿੱਚ ਤਾਲੇ ਫੜੇ ਹੋਏ ਨੇ, ਤਾਂ ਉਹਦਾ ਕੀ ਕਾਰਨ ਹੈ?
ਭਾਜੀ ਦੁਬਾਰਾ ਉਹੀ ਕਹਾਂਗੇ, ਕੰਮ ਹੀ ਨਹੀਂ ਚੱਲੇਗਾ ਤਾਂ ਅਸੀਂ ਇੱਥੇ ਬੈਠ ਕੇ ਕੀ ਕਰਾਂਗੇ ਜੀ? ਸ਼ੋਪ ਬੰਦ ਹੋਏਗੀ, ਮਾਰਕੀਟ ਖਾਲੀ ਹੋ ਜਾਏਗੀ।
ਤਾਂ ਬਿਲਕੁਲ ਦੇਖ ਸਕਦੇ ਜੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੇਕਰ ਕੰਮ ਨਾ ਚੱਲੇਗਾ ਤੇ ਦੁਕਾਨਾਂ ਦੇ ਤਾਲੇ ਤਾਂ ਖੁਦ ਹੀ ਲੱਗਣਗੇ। ਇੱਥੇ ਅਧਿਕਾਰੀ ਜਦੋਂ ਪਹੁੰਚਦੇ ਨਹੀਂ ਆ, ਪੁੱਛ ਗਿੱਛ ਨਹੀਂ ਕਰਦੇ, ਤਾਂ ਕਿਸ ਤਰੀਕੇ ਨਾਲ ਜਿਹੜੇ ਦੁਕਾਨਦਾਰ ਉਹ ਕੰਮ ਕਰਨ ਪਾਣ ਪਾਣਗੇ? ਪਰ ਇੱਥੇ ਇੱਕ ਵਾਰੀ ਹਾਲਾਤ ਦਿਖਾ ਦਿੰਦਾ, ਇੱਕ ਦੁਕਾਨ ਨਹੀਂ, ਦੋ ਦੁਕਾਨ ਨਹੀਂ, ਸਾਰੀਆਂ ਦੁਕਾਨਾਂ ਤੇ ਇਹੀ ਹਾਲ ਹੈ।
ਤਾਂ ਸਾਰੀਆਂ ਦੁਕਾਨਾਂ ਤੇ ਇਹੀ ਹਾਲ ਹੈ। ਤਾਂ ਹੋਰ ਵੀ ਦੁਕਾਨਦਾਰ ਬਾਹਰ ਖੜੇ ਨੇ। ਕਿਸ ਤਰੀਕੇ ਨਾਲ ਭਾਜੀ, ਕਿਸ ਤਰੀਕੇ ਨਾਲ ਬਾਹਰ ਖਲੋਤੇ ਹੋਏ ਜੇ, ਕੀ ਕਰਨਾ ਹੈ? ਕਿਉਂ ਨਹੀਂ ਕੋਈ ਸੁਣ ਰਿਹਾ? ਬ- ਬਿਜਲੀ ਦਾ ਜਿਹੜਾ ਇੱਕ ਮਸਲਾ ਚੱਲ ਰਿਹਾ, ਕਿਉਂ ਨਹੀਂ ਲੋਕ ਹੱਲ ਕਰ ਰਹੇ? ਇੰਪਰੂਵਮੈਂਟ ਟਰਸਟ ਅਧਿਕਾਰੀ ਕਿਉਂ ਨਹੀਂ ਸੁਣ ਰਹੇ ਗੱਲ ਨੂੰ?
ਭਾਜੀ, ਉਹ ਆਪਾਂ ਨੂੰ ਨਹੀਂ ਪਤਾ ਕਿਉਂ ਨਹੀਂ ਸੁਣ ਰਹੇ, ਪਰ ਡੇਢ ਮਹੀਨੇ ਤੋਂ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਪਹਿਲੇ ਪੰਦਰਾਂ ਮਿੰਟ ਲਾਈਟ ਜਾਂਦੀ ਸੀ, ਅੱਧਾ ਘੰਟਾ ਜਾਂਦੀ ਸੀ, ਅੱਜ ਤਿੰਨ ਦਿਨ ਹੋ ਗਏ ਲਗਾਤਾਰ ਛੇ ਛੇ ਘੰਟੇ ਦਾ ਕੱਟ, ਛੇ ਘੰਟੇ ਦਾ ਕੱਟ। ਦੁਕਾਨਦਾਰੀ ਕਿੰਨੀ ਦੇਰ ਦੀ? ਅੱਠ ਘੰਟੇ ਦੀ ਆ। ਛੇ ਘੰਟੇ ਜੇ ਦੁਕਾਨਦਾਰੀ ਆਪਾਂ ਨਹੀਂ ਕੰਮ ਕਰਾਂਗੇ ਤੇ ਫਿਰ ਅੱਜ ਤਾਲਾ ਹੀ ਫੜਾਂਗੇ ਨਾ। ਆਪਾਂ ਤੇ ਇੰਪਰੂਵਮੈਂਟ ਟਰਸਟ ਦੇਣ ਲੱਗੇ ਚਾਬੀਆਂ ਜਾ ਕੇ ਕਿ ਆਪਣੇ ਕੋਲ ਦੁਕਾਨਦਾਰੀ ਨਹੀਂ ਹੁੰਦੀ, ਕਿਉਂਕਿ ਇੱਥੇ ਪੋਸ਼ ਏਰੀਆ Lawrenceroad Nehru complex ਸਭ ਤੋਂ ਪੋਸ਼ ਏਰੀਆ ਹੈਗਾ ਸਾਡੇ ਅੰਮ੍ਰਿਤਸਰ ਦਾ। ਜੇ ਇੱਥੇ ਇਹ ਹਾਲ ਹੈ, ਬਾਕੀ ਜਗ੍ਹਾ ਤੇ ਕੀ ਹਾਲ ਹੋਏਗਾ? ਭਗਵੰਤ ਮਾਨ ਸਰਕਾਰ ਨੇ ਫ੍ਰੀ ਬਿਜਲੀ ਵੰਡ ਕੇ ਜੋ ਬੇੜਾ ਗਰਕ ਕੀਤਾ ਲੋਕਾਂ ਦਾ, ਹੁਣ ਤੇ ਮੈਂ ਕਹਿੰਦਾ ਪੈਸਿਆਂ ਦੀ ਬਿਜਲੀ ਨਹੀਂ ਆ ਰਹੀ ਸਾਨੂੰ। ਸਾਡਾ ਰੋਜ਼ਗਾਰ ਕੀ ਹੈ? ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਕਿਰਾਏ ਹੈਗੇ ਆ।